ਆਪਣੇ ਸੇਵਕ ਕੇ ਆਪ ਕਾਜ ਸਵਾਰੇ। ਸਤਿਗੁਰੂ ਜਗਜੀਤ ਸਿੰਘ ਜੀ ਦੇ ਕੋਤਕ ਬੇਅੰਤ ਹਨ। ਸੰਤ ਗੋਪਾਲ ਸਿੰਘ ਜੀ ਸਤਿਗੁਰੂ ਜਗਜੀਤ ਸਿੰਘ ਜੀ ਦਾ ਕੋਤਕ ਇਸ ਤਰ੍ਹਾਂ ਦੱਸ ਰਹੇ ਹਨ। ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਨੇ ਇੱਕ ਵਾਰੀ ਮਾਲਵਾ ਇਲਾਕੇ ਵਿੱਚ ਦਰਸ਼ਨ ਦਿੱਤੇ। ਸੱਚੇ ਪਾਤਸ਼ਾਹ ਜੀ ਨੇ ਉੱਥੇ ਇੱਕ ਮੰਦਿਰ ਬਣਵਾਇਆ। ਮੰਦਿਰ ਬਣਵਾਉਣ ਲਈ ਕਈ ਮਿਸਤਰੀ ਮਜ਼ਦੂਰ ਕੰਮ ਤੇ ਲਗਾਏ। ਮੰਦਿਰ ਦੀ ਛੱਤ ਪਾਉਣ ਲਈ ਪਹਿਲਾਂ ਗਾਡਰ ਠੀਕ ਤਰ੍ਹਾਂ ਰੱਖੇ ਜਾਣੇ ਸਨ। ਮਿਸਤਰੀ ਤੇ ਹੋਰ ਮਜ਼ਦੂਰ ਜਦੋਂ ਗਾਡਰ ਰੱਖਣ ਲੱਗਦੇ ਤਾਂ ਗਾਡਰ ਆਪਣੀ ਜਗ੍ਹਾ ਤੇ ਠੀਕ ਤਰ੍ਹਾਂ ਨਹੀਂ ਬੈਠਦੇ ਸੀ। ਗਾਡਰ ਛੋਟੇ ਲੱਗਦੇ ਸਨ। ਉਹਨਾਂ ਸਾਰਿਆਂ ਨੇ ਬਹੁਤ ਜ਼ੋਰ ਲਗਾਇਆ ਤੇ ਹੋਰ ਮਜ਼ਦੂਰ ਵੀ ਬੁਲਾਏ, ਪਰ ਗਾਡਰ ਠੀਕ ਤਰ੍ਹਾਂ ਆਪਣੀ ਜਗ੍ਹਾ ਤੇ ਬੈਠ ਨਹੀਂ ਰਹੇ ਸਨ। ਹਾਰ ਕੇ ਉਹਨਾਂ ਨੇ ਉਸ ਦਿਨ ਕੰਮ ਬੰਦ ਕਰ ਦਿੱਤਾ ਕਿ ਸਵੇਰੇ ਦੁਬਾਰਾ ਕੋਸ਼ਿਸ਼ ਕਰਾਂਗੇ। ਕੁਝ ਮਿਸਤਰੀ ਚਿੜ ਗਏ ਕਿ ਗਾਡਰ ਠੀਕ ਕਿਉਂ ਨਹੀਂ ਬੈਠ ਰਹੇ। ਸਾਰੇ ਨਿਰਾਸ਼ ਹੋ ਕੇ ਸਤਿਗੁਰੂ ਜਗਜੀਤ ਸਿੰਘ ਜੀ ਕੋਲ ਅਰਜ਼ ਕਰਨ ਲਈ ਗਏ। ਉਹਨਾਂ ਦੀ ਅਰਜ਼ ਸੁਣ ਕੇ ਸੱਚੇ ਪਾਤਸ਼ਾਹ ਜੀ ਹੱਸ ਪਏ। ਸਤਿਗੁਰੂ ਜਗਜੀਤ ਸਿੰਘ ਜੀ ਨੇ ਬਚਨ ਕੀਤਾ, ਤੁਸੀਂ ਉਹਨਾਂ ਗਾਡਰਾਂ ਨੂੰ ਅਦਲ ਬਦਲ ਕੇ ਲਗਾਓ। ਮਿਸਤਰੀ ਪਹਿਲਾਂ ਵੀ ਗਾਡਰ ਅਦਲ ਬਦਲ ਕੇ ਵੇਖ ਚੁੱਕੇ ਸਨ, ਪਰ ਸੱਚੇ ਪਾਤਸ਼ਾਹ ਜੀ ਦੇ ਬਚਨ ਕਰਨ ਨਾਲ ਹੀ ਗਾਡਰ ਆਪਣੀ ਥਾਂ ਤੇ ਬਿਨਾਂ ਕਿਸੇ ਮਿਹਨਤ ਤੇ ਰੁਕਾਵਟ ਤੇ ਬੈਠ ਗਏ। ਗਾਡਰਾਂ ਦੀ ਲੰਬਾਈ ਵੀ ਪੂਰੀ ਹੋ ਗਈ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਈ। ਮੰਦਿਰ ਪੂਰਾ ਬਣ ਗਿਆ। ਸੰਤ ਗੋਪਾਲ ਸਿੰਘ ਜੀ ਦੱਸਦੇ ਹਨ, ਸਾਡੇ ਨਾਲ ਨਾਲੀ ਨਾਮ ਦਾ ਇਲਾਕਾ ਹੈ। ਉਸ ਇਲਾਕੇ ਵਿੱਚ ਲੋਹਤਗਰ ਨਾਮ ਦਾ ਦਰਿਆ ਹੈ। ਇੱਕ ਵਾਰੀ ਬੜੀ ਬਾਰਿਸ਼ ਹੋਈ ਤੇ ਹੜ੍ਹ ਆ ਗਿਆ। ਹੜ੍ਹ ਆਉਣ ਨਾਲ ਆਲੇ ਦੁਆਲੇ ਦੇ ਇਲਾਕੇ ਵਿੱਚ ਪਾਣੀ ਆ ਗਿਆ। ਸਤਿਗੁਰੂ ਜੀ ਤੇ ਵਿਸ਼ਵਾਸ ਰੱਖਣ ਵਾਲਾ ਸਿੱਖ ਹਰ ਔਖੇ ਸਮੇਂ ਤੇ ਸਤਿਗੁਰੂ ਜੀ ਨੂੰ ਹੀ ਅਰਜ਼ ਕਰਦਾ ਹੈ। ਸਤਿਗੁਰੂ ਜਗਜੀਤ ਸਿੰਘ ਜੀ ਦੇ ਕੋਲ ਸੰਤ ਗੋਪਾਲ ਸਿੰਘ ਜੀ ਨੇ ਹੜ੍ਹ ਦੀ ਅਰਜ਼ ਕੀਤੀ। ਸਤਿਗੁਰੂ ਜਗਜੀਤ ਸਿੰਘ ਜੀ ਨੇ ਕਾਰ ਵਿੱਚ ਸਾਰੇ ਨਾਲੀ ਇਲਾਕੇ ਦਾ ਚੱਕਰ ਲਗਾਇਆ। ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਪਾਣੀ ਉਤਰ ਗਿਆ। ਜਿਹੜਾ ਪਾਣੀ ਇਕੱਠਾ ਹੋ ਗਿਆ ਸੀ ਉਹ ਇੱਧਰ ਉੱਧਰ ਚਲਾ ਗਿਆ ਤੇ ਸਾਰਾ ਖਤਰਾ ਟਲ ਗਿਆ। ਅਕਾਲ ਪੁਰਖ ਹੀ ਲੋਹੇ ਦਾ ਗਾਡਰ ਬਿਨਾਂ ਹੱਥ ਲਗਾਏ ਹੀ ਬਚਨ ਨਾਲ ਲੰਬਾ ਕਰ ਸਕਦੇ ਹਨ ਤੇ ਨਦੀ ਦੇ ਹੜ੍ਹ ਨੂੰ ਰੋਕ ਸਕਦੇ ਹਨ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਓ, ਬਖਸ਼ ਲਓ ਤੇ ਦਰਸ਼ਨ ਦਿਓ।